ਅਸਲਾਮ ਅਲੈਕੁਮ, ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਜਸਪ੍ਰੀਤ ਸਿੰਘ ਦੇ ਮਾਤਾ ਪਿਤਾ ਨੂੰ ਦੁਖੀ ਕਰਨੇ ਵਾਲੇ ਆਪ ਵੀ ਸੁਖੀ ਨਹੀਂ ਰਹਿ ਸਕਦੇ। ਕਿਸ ਤਰ੍ਹਾਂ ਹੁਣ ਪਰੇਸ਼ਾਨੀਆਂ ਦੇ ਵਿੱਚ ਹੈ, ਲੁਕੇ ਬੈਠੇ ਹੈ। ਪਹਿਲੇ ਤੇ ਸ਼ੇਰ ਬਣ ਕੇ ਫੇਕ ਐਨਕਾਊਂਟਰ ਕੀਤਾ ਸੀਗਾ, ਲੇਕਿਨ ਹੁਣ ਗਿੱਦੜ ਬਣ ਕੇ ਲੁਕੇ ਹੈ। ਉਹਨਾਂ ਨੂੰ ਕਿਸ ਤਰ੍ਹਾਂ ਜਸਪ੍ਰੀਤ ਸਿੰਘ ਦੇ ਮਾਤਾ ਪਿਤਾ ਦੀ ਬਦਦੁਆ ਲੱਗੀ, ਇਹ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ। ਅਸੀਂ ਚੱਲ ਕੇ ਵੀਡੀਓ ਵੇਖਦੇ ਹਾਂ।
ਇਨਸਾਫ ਮਿਲੇ ਸਾਡੇ ਬੱਚੇ ਦਾ ਵੀ। ਸਾਡੇ ਬੱਚੇ ਦਾ ਗਲਤ ਅ, ਮਾਰਿਆ ਗਿਆ ਸਾਡਾ ਬੱਚਾ। ਸਾਡਾ ਬੱਚਾ ਮਾਰਨ ਮਾਰਨਾ ਨਹੀਂ ਸੀ ਉਹਨੂੰ ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ। ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ, ਅਸੀਂ ਉਹਨਾਂ ਦੀ ਮੰਨ ਲੈਂਦੇ ਹਾਂ ਵੀ ਗਲਤੀ ਕਰ ਗਿਆ। ਜੇ ਉਹ ਬੱਚਾ ਗਲਤੀ ਕਰ ਗਿਆ, ਉਹਨੂੰ ਗਲਤੀ ਦੀ ਸਜ਼ਾ ਮਿਲਦੀ। ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ, ਇੰਨੀ ਕੁ ਸਜ਼ਾ ਮਿਲੇ ਇੱਕ ਐਡੀ। ਇਹ ਕੋਈ ਕਾਨੂੰਨ? ਫਿਰ ਅਦਾਲਤਾਂ ਕਾਹਦੀ ਖਾਤਰ ਬਣੀਆਂ ਨੇ ਉਹ?
ਕਈ ਬੰਦੇ ਹੁੰਦੇ ਆ ਕਿ ਮੇਰੀ ਮੇਰੀ ਕਰਦੇ ਇਸ ਜੱਗ ਉੱਤੋਂ ਤੁਰ ਜਾਂਦੇ ਆ, ਬੜਾ ਕੁਛ ਇਕੱਠਾ ਕਰਦੇ ਆ ਆਪਣੇ ਪੁੱਤਰਾਂ ਦੇ ਲਈ, ਆਪਣੇ ਧੀਆਂ ਦੇ ਲਈ, ਜਾਇਦਾਦਾਂ ਇਕੱਠੀਆਂ ਕਰਦੇ ਆ, ਰੁਪਈਆ ਇਕੱਠਾ ਕਰਦੇ ਆ, ਠੱਗੀਆਂ ਮਾਰਦੇ ਆ, ਇਧਰੋਂ ਭੱਜਦੇ ਆ, ਉਧਰੋਂ ਭੱਜਦੇ ਆ, ਜਾਣੀ ਕਿ ਉਹਨਾਂ ਨੂੰ ਚੈਨ ਨਹੀਂ ਆਉਂਦਾ, ਚਾਹੇ ਉਹਨਾਂ ਦੀ ਲੱਖ ਲੱਖ ਤਨਖਾਹ ਕਿਉਂ ਨਾ ਹੋਵੇ। ਨਾ ਉਹ ਰਿਸ਼ਵਤ ਲੈਣ ਤੋਂ ਡਰਦੇ ਆ, ਨਾ ਉਹ ਲੋਕਾਂ ਦਾ ਖੂਨ ਚੂਸ ਕੇ ਜਿਹੜਾ ਉਹਨਾਂ ਨੂੰ ਸਕੂਨ ਆਉਂਦਾਗਾ। ਤੇ ਫਿਰ ਉਹ ਕੀ ਕਰਦੇ ਆ? ਜਿਨ੍ਹਾਂ ਦੇ ਲਈ ਬੰਦਾ ਪਾਪ ਕਮਾਉਂਦਾ, ਕਈ ਵਾਰੀ ਆਪਾਂ ਦੇਖਿਆਗਾ ਕਿ ਉਹਨਾਂ ਦੇ ਪੁੱਤ ਧੀ ਵੀ ਉਹਨਾਂ ਦਾ ਜਿਹੜਾ ਸਾਥ ਛੱਡ ਜਾਂਦੇ ਆ, ਕਿਉਂਕਿ ਅਸੀਂ ਬਹੁਤ ਦੇਖਿਆ ਕਿ ਜਿਨ੍ਹਾਂ ਨੇ ਨਿਰਦੋਸ਼ ਨੌਜਵਾਨਾਂ ਨੂੰ ਮਾਰਿਆ ਝੂਠੇ ਮੁਕਾਬਲਿਆਂ ਦੇ ਵਿੱਚ, ਖਾਸ ਕਰਕੇ ਪੁਲਿਸ ਵਾਲਿਆਂ ਨੇ, ਆਖਰ ਦੇ ਵਿੱਚ ਉਹਨਾਂ ਦੇ ਧੀਆ ਪੁੱਤ ਵੀ ਉਹਨਾਂ ਉੱਤੋਂ ਮੂੰਹ ਮੋੜ ਲੈਂਦੇ ਆ, ਕਿਉਂਕਿ ਜ਼ਾਲਮ ਬੰਦਾ ਹਮੇਸ਼ਾ ਜਦੋਂ ਉਹਦਾ ਖੂਨ ਲੱਗਿਆ ਹੋਵੇ ਮੂੰਹ ਨੂੰ ਤੇ ਉਹ ਆਪਣੀਆਂ ਚੰਮਦੀਆਂ ਚਲਾਉਣਾ ਚਾਹੁੰਦਾ ਹੁੰਦਾ ਬੁੱਢੀ ਉਮਰੇ ਵੀ, ਪਰ ਉਸ ਟਾਈਮ ਉਹਦੇ ਬੱਚੇ ਉਹ ਤੋਂ ਦੂਰ ਹੋ ਜਾਂਦੇ ਆ, ਉਹਨੂੰ ਛੱਡ ਕੇ ਇੱਥੇ ਪੰਜਾਬ ਦੀ ਧਰਤੀ ਉੱਤੇ ਬਾਹਰ ਕਿਤੇ ਕੈਨੇਡਾ, ਅਮਰੀਕਾ ਜਾਂ ਆਸਟ੍ਰੇਲੀਆ ਜਾਂ ਕਿਸੇ ਹੋਰ ਕੰਟਰੀ ਦੇ ਵਿੱਚ ਸੈੱਟ ਹੋ ਜਾਂਦੇ ਆ, ਤੇ ਇੱਥੇ ਉਹ ਰੁਲਦਾ ਰੁਲਦਾ, ਜਾਣੀ ਕਿ ਧੱਕੇ ਖਾ ਖਾ ਕੇ ਬੰਦਾ ਉਹ ਮਰਦਾ ਹੈਗਾ। ਇਹੋ ਜਿਹੀਆਂ ਬਹੁਤ ਸਾਰੀਆਂ ਉਦਾਹਰਨਾਂ ਨੇ। ਤੇ ਗੱਲ ਕਰਦੇ ਆਪਾਂ ਭਾਈ ਜਸਪ੍ਰੀਤ ਸਿੰਘ, ਜਿਹੜਾ ਕਿ ਤੇਰਾਂ ਮਾਰਚ ਦੀ ਸ਼ਾਮ ਨੂੰ ਆਪਾਂ ਕਹਿ ਲਈਏ ਕਿ ਐਨਕਾਊਂਟਰ ਕਰਦੀ ਆ ਪੁਲਿਸ, ਇੱਕ ਝੂਠਾ ਪੁਲਿਸ ਮੁਕਾਬਲਾ ਬਣਾਇਆ ਜਾਂਦਾ। ਉਹ ਤੁਹਾਨੂੰ ਸਾਰਾ ਪਹਿਲਾਂ ਮੈਂ ਦੱਸ ਹਟਿਆਂਗਾ ਤੇ ਕੱਲ ਨੂੰ ਉਹਦੇ ਮਾਂ-ਬਾਪ ਨਾਲ ਵੀ ਗੱਲਬਾਤ ਤੁਹਾਨੂੰ ਸੁਣਾਵਾਂਗੇ, ਤੁਸੀਂ ਉਹ ਵੀਡੀਓ ਵੀ ਜ਼ਰੂਰ ਸੁਣਨੀ ਆ।
ਹੁਣ ਆਖਰ ਹੋਇਆ ਕੀ ਆ? ਹੁਣ ਕਿੱਥੇ ਉੱਡੇ ਆ ਉਹ ਚਾਰੇ ਇੰਸਪੈਕਟਰ ਜਿਹੜੇ ਕਿ ਕਿਤੇ ਕਰਨ ਵਾਲਾ ਬਾਠ ਨੂੰ ਕੁੱਟਦੇ ਆ, ਕਿਤੇ ਉਹਦੇ ਪੁੱਤ ਨੂੰ ਕੁੱਟਦੇ ਆ, ਤੇ ਕਿਤੇ ਉਹਨਾਂ ਦਾ ਹੰਕਾਰ ਇੰਨਾ ਸਿਰ ਚੜ੍ਹ ਉੱਤੇ ਬੋਲਦਾਗਾ ਕਿ ਅਸੀਂ ਜਸਪ੍ਰੀਤ ਸਿੰਘ ਦਾ ਐਨਕਾਊਂਟਰ ਕੀਤਾ ਕਿ ਕਿਤੇ ਤੇਰਾ ਨਾ ਹੋ ਜਾਵੇ। ਇਹੋ ਜਿਹੇ ਸ਼ਬਦ ਬੋਲਦੇ ਆ ਕਿਉਂਕਿ ਫਤੂਰ ਚੜਿਆ ਹੋਇਆ ਸੀ ਨਸ਼ੇ ਦਾ। ਨਸ਼ਾ ਵੀ ਕਈ ਪ੍ਰਕਾਰ ਦਾ ਹੁੰਦਾ, ਉਹਨਾਂ ਨੇ ਸਾਰੇ ਨਸ਼ੇ ਕੀਤੇ ਹੋਏ ਸੀ। ਉਹਨਾਂ ਨੇ ਸ਼ਰਾਬ ਦਾ ਨਸ਼ਾ ਵੀ ਕੀਤਾ ਸੀ, ਉਹਨਾਂ ਦਾ ਨਸ਼ਾ ਜਿਹੜਾ ਵਰਦੀ ਦਾ ਵੀ ਸੀ ਤੇ ਉਹਨਾਂ ਦੇ ਨਸ਼ਾ ਜਿਹੜਾ ਦਸ ਦਸ ਲੱਖ ਦਾ ਵੀ ਸੀ। ਬੇਕਸੂਰ ਨੌਜਵਾਨ ਚੁੱਕ ਕੇ ਕੋਹ ਕੋਹ ਕੇ ਮਾਰ ਦਿੱਤਾ, ਤਰਸ ਨਹੀਂ ਖਾਧਾ ਜਰਾ। ਤੇ ਪਹਿਲਾਂ ਮੈਂ ਉਸ ਜਸਪ੍ਰੀਤ ਸਿੰਘ ਦੇ ਦਾਦੇ ਦੇ ਤੁਹਾਨੂੰ ਮੈਂ ਥੋੜ੍ਹੀ ਜਿਹੀਆਂ ਵੀਡੀਓ ਸੁਣਾਉਣਾ ਹੈਗਾ ਤੇ ਤੁਹਾਡਾ ਮਨ ਆਪੇ ਪਤਾ ਲੱਗ ਜੂਗਾ ਕਿ ਤੁਸੀਂ ਉਸ ਪਰਿਵਾਰ ਨੂੰ ਸਾਰੇ ਨੂੰ ਮਾਰ ਚੱਲੇ ਹੋ। ਕੱਲਾ ਜਸਪ੍ਰੀਤ ਨਹੀਂ, ਮੈਂ ਇੱਥੇ ਕਹੂੰਗਾ, ਮਾਫ ਕਰਨਾ ਜੇ ਕਿਸੇ ਨੂੰ ਦੁੱਖ ਲੱਗੇ, ਮੈਂ ਕਹਿੰਦਾ ਕੱਲਾ ਜਸਪ੍ਰੀਤ ਨਹੀਂ ਮਾਰਿਆ, ਉਹ ਤਾਂ ਸਾਰਾ ਪਰਿਵਾਰ ਮਾਰ ਦਿੱਤਾ ਤੁਸੀਂ ਜ਼ਾਲਮੋ। ਉਹਦਾ ਦਾਦਾ ਜਿਹਨੇ ਗੋਦੀ ਛੋਟਾ ਹੁੰਦਾ ਚੱਕ ਚੱਕ ਖੜਾਇਆ, ਲਾੜ ਲੜਾਏ, ਉਹਦੇ ਮਾਂ-ਬਾਪ ਨੇ ਲਾੜ ਲੜਾਏ, ਕੱਲਾ ਇਕਲੌਤਾ ਪੁੱਤਰ, ਬੜੀਆਂ ਆਸਾਂ ਤੇ ਉਮੀਦਾਂ ਸੀ। ਕਿਉਂਕਿ ਇੱਕ ਤਾਂ ਔਲਾਦ ਹੁੰਦੀ ਆ ਕਿ ਆਪਾਂ ਵੇਖਦੇ ਆ ਕਿ ਚਿੱਟੇ ਦੇ ਵਿੱਚ ਗਲਤਾਨ ਹੋਏ ਰਹਿੰਦੇ ਆ, ਤੇ ਉਹਨਾਂ ਦਾ ਮਾਂ-ਬਾਪ ਵੀ ਨਹੀਂ, ਬੇਸ਼ੱਕ ਉਹਨਾਂ ਨੂੰ ਕਿੰਨਾ ਮਰਜ਼ੀ ਦੁਖੀ ਕਰਦਾ ਹੋਵੇ ਪੁੱਤ, ਤੇ ਉਹ ਪੁੱਤਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਮਰ ਜਾਓ। ਪਰ ਜਿਸ ਦਾ ਪੁੱਤ ਹੋਵੇ ਸੋਨੇ ਦਾ ਰੁਪਈਆ, ਜਿਹਦਾ ਪੁੱਤ ਦੀ ਹਾਮੀ ਭਰਦਾ ਹੋਵੇ ਸਾਰਾ ਪਿੰਡ, ਜਿਹਦਾ ਪੁੱਤ ਹੋਵੇ ਲਾਇਕ ਦਾ ਤੇ ਨਿਤਨੇਮੀ ਹੋਵੇ ਤੇ ਅੰਮ੍ਰਿਤਧਾਰੀ ਹੋਵੇ, ਤੇ ਜਿਹਦਾ ਆਪਾਂ ਇਹ ਕਹਿ ਲਈਏ ਕਿ ਘਰ ਹੀ ਸਾਰਾ ਸਵਰਗ ਹੋਵੇ, ਤੇ ਉਹ ਘਰ ਨੂੰ ਜਿਹੜਾ ਅੱਜ ਨਰਕ ਬਣਾ ਦਿੱਤਾ ਇਹਨਾਂ ਪਾਪੀਆਂ ਨੇ। ਦੇਣੇ ਤਾਂ ਪੈਣਗੇ ਲੇਖੇ, ਇੱਥੇ ਹੀ ਭੋਗਣੇ ਪੈਣਗੇ ਤੁਹਾਡੇ ਸਾਹਮਣੇ, ਤੁਸੀਂ ਦੇਖ ਲਓ ਕੀੜੇ ਪੈ ਕੇ ਮਰਨਗੇ। ਜਿਹੜਾ ਕਿਸੇ ਨਿਰਦੋਸ਼ ਨਿਹੱਥੇ ਬੰਦੇ ਨੂੰ ਮਾਰਦਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬੱਚਾ ਚੁੱਕਣਾ ਬਹੁਤ ਵੱਡਾ ਗੁਨਾਹ ਗਾ। ਅੱਜ ਉਹਨਾਂ ਦੇ ਮਾਪੇ ਵੀ ਕਹਿੰਦੇ ਆ ਕਿ ਭਾਈ ਜੇ ਸਾਡੇ ਮੁੰਡੇ ਨੇ ਗਲਤੀ ਕੀਤੀ ਸੀ ਤਾਂ ਉਹਨੂੰ ਉਨੀ ਸਜ਼ਾ ਦੇਣੀ ਸੀ ਕਿ ਉਨੀ ਜਿਹੜੀ ਬਣਦੀ ਸੀ ਸਜ਼ਾ। ਪਰ ਇਹ ਬਹੁਤ ਜਿਹੜਾ ਕਿ ਮੈਂ ਕਿਵੇਂ ਕਹਾਂ ਕਿ ਜ਼ਾਲਮਾਂ ਜਿਹੜਾ ਇੱਕ ਅਤਾ ਕਰ ਦਿੱਤੀ ਆ। ਪਹਿਲਾਂ ਮੈਂ ਤੁਹਾਨੂੰ ਉਸ ਪਰਿਵਾਰ ਦੇ ਜਸਪ੍ਰੀਤ ਸਿੰਘ ਦਾਦੇ ਦੇ ਬੋਲ ਸੁਣਾਉਣਾਗਾ ਤੇ ਜਿਹੜਾ ਸੀਨਾ ਪਾੜ ਜਾਂਦੇ ਆ, ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਆ।
ਇਨਸਾਫ ਮਿਲੇ ਸਾਡੇ ਬੱਚੇ ਦਾ ਵੀ। ਸਾਡੇ ਬੱਚੇ ਦਾ ਗਲਤ ਅ, ਮਾਰਿਆ ਗਿਆ ਸਾਡਾ ਬੱਚਾ। ਸਾਡਾ ਬੱਚਾ ਮਾਰਨ ਮਾਰਨ ਦਾ ਨਹੀਂ ਸੀ ਉਹਨੂੰ ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ। ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ, ਅਸੀਂ ਉਹਨਾਂ ਦੀ ਮੰਨ ਲੈਂਦੇ ਹਾਂ ਵੀ ਗਲਤੀ ਕਰ ਗਿਆ। ਜੇ ਉਹ ਬੱਚਾ ਗਲਤੀ ਕਰ ਗਿਆ, ਉਹਨੂੰ ਗਲਤੀ ਦੀ ਸਜ਼ਾ ਮਿਲਦੀ। ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ, ਇੰਨੀ ਕੁ ਸਜ਼ਾ ਮਿਲੇ ਇੱਕ ਐਡੀ। ਇਹ ਕੋਈ ਕਾਨੂੰਨ? ਫਿਰ ਅਦਾਲਤਾਂ ਕਾਹਦੀ ਖਾਤਰ ਬਣੀਆਂ ਨੇ? ਉਹ ਇੰਨੇ ਇੰਨੇ ਤਨਖਾਹਾਂ ਦਿੰਦੇ ਨੇ, ਇੰਨੇ ਬੰਦੇ ਰੱਖੇ ਹੋਏ ਨੇ, ਫਿਰ ਤਾਂ ਪੁਲਿਸ ਫੜੇ ਫੜ ਕੇ। ਅਸੀਂ ਭਾਲਦੇ ਵੀ ਸਾਨੂੰ ਇਨਸਾਫ ਮਿਲੇ ਸਾਡੇ ਬੱਚੇ ਦਾ ਵੀ। ਸਾਡੇ ਬੱਚੇ ਦਾ ਗਲਤ ਅ, ਮਾਰਿਆ ਗਿਆ ਸਾਡਾ ਬੱਚਾ। ਸਾਡਾ ਬੱਚਾ ਮਾਰਨ ਮਾਰਨ ਦਾ ਨਹੀਂ ਸੀ ਉਹਨੂੰ ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ। ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ, ਅਸੀਂ ਉਹਨਾਂ ਦੀ ਮੰਨ ਲੈਂਦੇ ਹਾਂ ਵੀ ਗਲਤੀ ਕਰ ਗਿਆ। ਜੇ ਉਹ ਬੱਚਾ ਗਲਤੀ ਕਰ ਗਿਆ, ਉਹਨੂੰ ਗਲਤੀ ਦੀ ਸਜ਼ਾ ਮਿਲਦੀ। ਉਹਨੂੰ ਇਹ ਥੋੜਾ ਵੀ ਗਲਤੀ ਤਾਂ ਕਰੀ, ਇੰਨੀ ਕੁ ਸਜ਼ਾ ਮਿਲੇ ਇੱਕ ਐਡੀ। ਇਹ ਕੋਈ ਕਾਨੂੰਨ? ਫਿਰ ਅਦਾਲਤਾਂ ਕਾਹਦੀ ਖਾਤਰ ਬਣੀਆਂ ਨੇ? ਉਹ ਇੰਨੇ ਇੰਨੇ ਤਨਖਾਹਾਂ ਦਿੰਦੇ ਨੇ, ਇੰਨੇ ਬੰਦੇ ਰੱਖੇ ਹੋਏ ਨੇ, ਫਿਰ ਤਾਂ ਪੁਲਿਸ ਫੜੇ ਫੜ ਕੇ। ਅਸੀਂ ਭਾਲਦੇ ਵੀ ਸਾਨੂੰ ਇਨਸਾਫ।
ਜਸਪ੍ਰੀਤ ਸਿੰਘ ਦਾਦਾ, ਤੁਸੀਂ ਵੇਖੋ ਕਿ ਜਿਹਦਾ ਪਿਤਾ, ਜਿਹਦੀ ਮਾਤਾ, ਜਿਹਦਾ ਦਾਦਾ ਇੰਨਾ ਭੋਲਾ ਹੋਵੇ, ਜਿਹੜਾ ਕਿ ਵਿਚਾਰਾ ਗੱਲ ਕਰਦਾ ਵੀ ਜਿਹੜਾ ਸੰਗਦਾ ਹੋਵੇ, ਤੇ ਉਹਦਾ ਸਾਊ ਮੁੰਡਾ ਜਿਹੜਾ ਪੁੱਤ ਆ, ਜਿਹੜਾ ਇੱਕੋ ਇੱਕ ਸਹਾਰਾ ਸੀ, ਜਿਹੜਾ ਕਿ ਬੁੱਢੀ ਉਮਰੇ ਜਿਹੜਾ ਉਹਨਾਂ ਦੀ ਜਿਹੜਾ ਇੱਕ ਡੰਗੋਰੀ ਬਣਨਾ ਸੀ, ਪਰ ਉਹ ਫੁੱਲ ਖਿੜਨ ਤੋਂ ਪਹਿਲਾਂ ਹੀ ਤੁਸੀਂ ਮੁਰਝਾ ਦਿੱਤਾ। ਤੇ ਅੱਜ ਉਸ ਦਾ ਪਰਿਵਾਰ ਬੇਸ਼ੱਕ ਜੀ ਰਿਹਾ, ਪਰ ਮੈਂ ਕਹਿਣਾ ਚਲੋ ਇਹ ਹੌਸਲਾ ਵੀ ਉਸ ਪਰਿਵਾਰ ਨੂੰ ਦੇਣਾ ਚਾਹੀਦਾ, ਪਰ ਹੁਣ ਕਿਸ ਹੌਸਲੇ ਦੇ ਨਾਲ ਜੀਵੇ ਪਰਿਵਾਰ, ਕਿਸ ਹੌਸਲੇ ਦੇ ਨਾਲ ਅੱਗੇ ਵਧੇ? ਹੁਣ ਉਹਨਾਂ ਦਾ ਕਿ ਸੀਨਾ ਕਿਵੇਂ ਹੋਊਗਾ ਕਿ ਤੁਸੀਂ ਪਾਪੀਓ ਕਦੇ ਉਹਨਾਂ ਦੇ ਪਰਿਵਾਰ ਦਾ ਹਾਲ ਪੁੱਛ ਕੇ ਦੇਖਿਓ ਕਿ ਤੁਹਾਨੂੰ ਉਹ ਰਾਤ ਨੂੰ ਪੈਂਦੇ ਹੋਏ, ਸੌਂਦੇ ਹੋਏ, ਉੱਠਦੇ ਹੋਏ ਤੇ ਤੁਹਾਨੂੰ ਉਹਨਾਂ ਦੇ ਮੂੰਹੋਂ ਕੀ ਕੀ ਅਰਦਾਸਾਂ, ਕੀ ਕੀ ਬੋਲ ਨਿਕਲਦੇ ਹੋਣਗੇ ਕਿ ਕੀ ਕੀ ਤੁਹਾਡੇ ਖਿਲਾਫ ਉਹਦੇ ਮਾਪੇ ਬਿਲਕਦੇ ਹੋਣਗੇ ਕਿ ਪਾਪੀਓ ਤੁਸੀਂ ਉਹਨਾਂ ਦਾ ਇੱਕ ਪੁੱਤ ਮਾਰਿਆ, ਖਬਰਾਂ ਤੁਹਾਡੇ ਪੁੱਤਾਂ ਦੇ ਲਈ ਕੀ ਕੀ ਉਹ ਟੋਏ ਪੱਟਣ ਪੱਟ ਕੇ ਜਾਓਗੇ ਤੁਸੀਂ ਆਪਣੇ ਪੁੱਤਾਂ ਦੇ ਖਾਤਰ। ਬੜਾ ਦੁੱਖ ਹੁੰਦਾ ਜਦੋਂ ਇਹੋ ਜਿਹੀਆਂ ਕਹਾਣੀਆਂ ਪੜ੍ਹਦੇ ਹਾਂ, ਇਹੋ ਜਿਹੀਆਂ ਸਟੋਰੀਆਂ ਪੜ੍ਹਦੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੈਂ ਬੜੀਆਂ ਇਹੋ ਜਿਹੀਆਂ ਸਟੋਰੀਆਂ ਆਧਾਰਨਾ ਕੀਤੀਆਂ ਨੇ, ਬੜੀਆਂ ਕਹਾਣੀਆਂ ਕੀਤੀਆਂ ਨੇ, ਕਿਉਂਕਿ ਜਿਨ੍ਹਾਂ ਨੇ ਬੰਦੇ ਨੇ ਕੋਈ ਦਰਦ ਨੇੜਿਓਂ ਦੇਖਿਆ ਹੁੰਦਾ, ਸੁਣਿਆ ਹੁੰਦਾ ਜਾਂ ਅੱਖੀਂ ਹੰਢਾਇਆ ਹੁੰਦਾ, ਉਹਨਾਂ ਲੋਕਾਂ ਨੂੰ ਦਰਦ ਦਾ ਪਤਾ ਹੁੰਦਾ।
ਠੀਕ ਆ ਕਿ ਭਾਈ ਜਿਸ ਤਰ੍ਹਾਂ ਜਸਪ੍ਰੀਤ ਸਿੰਘ ਦੇ ਦਾਦੇ ਨੇ ਕਿਹਾ ਕਿ ਮੰਨ ਲੈਂਦੇ ਹਾਂ ਤੁਹਾਡੇ ਮੁਤਾਬਕ, ਜਿਵੇਂ ਜਸਪ੍ਰੀਤ ਸਿੰਘ ਦੇ ਦਾਦੇ ਨੇ ਕਿਹਾ ਕਿ ਮੰਨ ਲੈਂਦੇ ਹਾਂ ਤੁਹਾਡੇ ਮੁਤਾਬਕ ਕਿ ਉਸਨੇ ਤੁਹਾਡਾ ਮੁੰਡਾ ਅਗਵਾ ਕਰ ਲਿਆ ਹੋਊ, ਚੱਕ ਲਿਆ ਹੋਊ, ਪਰ ਉਹਦੀ ਸਜ਼ਾ ਇਹ ਨਹੀਂ ਬਣਦੀ ਸੀ। ਹੁਣ ਪਰਿਵਾਰ ਤਾਂ ਇਹ ਕਹਿ ਰਿਹਾ ਕਿ ਭਾਈ ਉਹਨਾਂ ਨੂੰ ਡੇਢ ਵਜੇ ਜਿਹੜਾ ਇੱਕ ਵਜੇ ਪਤਾ ਲੱਗ ਗਿਆ ਸੀ ਉਹਦੇ ਦਾਦੇ ਨੂੰ, ਭਵਕੀਰਤ ਦੇ ਨੂੰ, ਤੇ ਉਹਨਾਂ ਨੇ ਦੱਸਿਆ ਨਹੀਂ। ਜੇ ਉਹ ਦੱਸ ਦਿੰਦੇ ਤਾਂ ਆਪਣੇ ਪੁੱਤ ਦਾ ਨਾਲੇ ਤਾਂ ਬਚਾਅ ਕਰ ਦਿੰਦੇ, ਬੇਸ਼ੱਕ ਉਹਨੂੰ ਜੋ ਮਰਜ਼ੀ ਸਜ਼ਾ ਦੇ ਦਿੰਦੇ। ਹੁਣ ਇਹਦੇ ਪਿੱਛੇ ਕਿਹੜੀਆਂ-ਕਿਹੜੀਆਂ ਸਾਜ਼ਿਸ਼ਾਂ ਕੰਮ ਕਰਦੀਆਂ ਸੀ, ਕੀ ਹੋ ਸਕਦਾ ਕਿਸੇ ਨੇ ਇਹ ਡਰਾਮਾ ਰਚਿਆ ਹੋਵੇ, ਕੀ ਸਕਦਾ ਕਿ ਉਸ ਪਰਿਵਾਰ ਦੀ ਜਿਹੜਾ ਗੁਰਸਿੱਖ ਪਰਿਵਾਰ ਆ ਕਿਸੇ ਪਾਪੀ ਤੋਂ ਨਾ ਜਰਿਆ ਗਿਆ ਹੋਵੇ ਕਿ ਭਾਈ ਇਹ ਪਰਿਵਾਰ ਤਰੱਕੀ ਕਰ ਗਿਆ, ਇਹ ਪਰਿਵਾਰ ਗੁਰੂ ਵਾਲਾ ਗਾ, ਇਹਨਾਂ ਦੇ ਪਰਿਵਾਰ ਨੂੰ ਖਤਮ ਕਰੀਏ। ਅੱਜ ਕੱਲ੍ਹ ਈਰਖਾ ਵਾਲੇ ਇਸ ਜੱਗ ਉੱਤੇ ਬਹੁਤ ਜ਼ਿਆਦੇ ਆ, ਜਿਨ੍ਹਾਂ ਤੋਂ ਆਪ ਤੋਂ ਕੁਝ ਨਹੀਂ ਹੁੰਦਾ, ਆਪ ਕਰਨ ਜੋਗਰੇ ਨਹੀਂ ਹੁੰਦੇ, ਉਹ ਦੂਸਰੇ ਦੀ ਇਸ ਚੜ੍ਹਾਈ ਤੋਂ ਸੜਦੇ ਰਹਿੰਦੇ ਆ। ਇਹ ਤੁਸੀਂ ਸਿੱਧੂ ਮੂਸੇਵਾਲੇ ਦਾ ਵੀ ਇਹੀ ਹਾਲ ਕਰਿਆ ਪਾਪੀਆਂ ਨੇ ਕਿ ਇੱਕ ਬੰਦੇ ਦੀ ਚੜ੍ਹਾਈ ਵੇਖੀ ਆ ਕਿ ਬੰਦੇ ਦੀ ਜਿਹੜੀ ਕਿ ਵਾਹ ਵਾਹ ਬੜੀ ਹੁੰਦੀ ਆ, ਇਸ ਕਰਕੇ ਉਹਨਾਂ ਦਾ ਕੱਲਾ ਕੱਲਾ ਇਕਲੌਤਾ ਪੁੱਤਰ ਉਹ ਵੀ ਜਿਹੜਾ ਗੋਲੀਆਂ ਦੇ ਨਾਲ ਸਾਹਮਣੇ ਜਿਹੜਾ ਕਿ ਭੁੰਨ ਦਿੱਤਾ। ਇੱਥੇ ਮੈਂ ਦੱਸਾਂ ਕਿ ਪੰਜਾਬ ਦੀ ਧਰਤੀ ਉੱਤੇ ਬੇਅੰਤੇ ਦੀ ਸਰਕਾਰ ਨੇ ਦੋ ਲੱਖ ਦੇ ਕਰੀਬ ਮੁੰਡਾ ਸ਼ਹੀਦ ਕੀਤਾ ਕੋਹ ਕੋਹ ਕੇ, ਪਰ ਜੇਕਰ ਇੱਥੇ ਬੇਅੰਤਾ ਸਾਲ ਦੋ ਸਾਲ ਹੋਰ ਬਚੜ ਰਹਿ ਜਾਂਦਾ ਤੇ ਤੁਹਾਨੂੰ ਕਿਤੇ ਪੱਗ ਵਾਲਾ ਮੁੰਡਾ ਨਹੀਂ ਹੋਣਾ ਸੀ। ਹਾਲਾਤ ਇਹ ਬਣ ਗਏ ਸੀ, ਐਕਸ਼ਨ ਦਾ ਰਿਐਕਸ਼ਨ। ਪਰ ਜੇ ਕਿਸੇ ਨੂੰ ਤੁਸੀਂ ਅੱਜ ਇਹ ਤੁਸੀਂ ਕਰਦੇ ਹੋ ਕਿ ਪਾਪ ਕਮਾਉਣੇ ਹੋ, ਭਾਈ ਪਾਪ ਪਰਮਾਤਮਾ ਵੇਖਦਾ। ਮੈਂ ਤੁਹਾਨੂੰ ਪਹਿਲਾਂ ਬਾਰੇ ਕਹਿਣਾਗਾ, ਦੇਖੋ ਪਰ ਪਰਮਾਤਮਾ ਤੇ ਜਿਹੜਾ ਬੰਦਾ ਭਰੋਸਾ ਕਰਦਾ ਉਹਨੂੰ ਪਤਾ ਹੁੰਦਾਗਾ। ਜੇ ਮਾਰਿਆ ਬੇਗੁਨਾਹ, ਉਹ ਤਾਂ ਪਤਾ ਹੈ ਕਿ ਤੁਸੀਂ ਫੜ ਕੇ ਮਾਰਿਆ, ਦੂਰ ਲਿਜਾ ਕੇ ਮਾਰਿਆ, ਤੁਸੀਂ ਤਰਸ ਜਰਾ ਨਾ ਖਾਧਾ। ਹੁਣ ਤੁਹਾਨੂੰ ਸਾਰਾ ਪੰਜਾਬ ਕੀ ਸਾਰੇ ਜਿੱਥੇ ਪੰਜਾਬੀ ਵੱਸਦੇ ਆ ਪੁਲਿਸ ਵਾਲਿਆਂ ਨੂੰ ਲਾਹਨਤਾਂ ਪਾਉਂਦੇ ਆ। ਹੁਣ ਤੁਸੀਂ ਇਹ ਦੱਸੋ, ਜਿਹੜੇ ਬੰਦੇ ਨੂੰ ਇਹੋ ਜਿਹੀਆਂ ਲਾਹਨਤਾਂ ਪੈਣ, ਉਸ ਜ਼ਿੰਦਗੀ ਜਿਉਣ ਦਾ ਉਹ ਬੰਦੇ ਦਾ ਕੀ ਫਾਇਦਾ ਜਿਹਨੂੰ ਇੰਨੀਆਂ ਲਾਹਨਤਾਂ ਪੈਣ, ਚਾਰ ਚੁਫੇਰੋਂ ਲਾਹਨਤਾਂ ਪੈਣ ਤੇ ਅੱਜ ਉਹ ਬੰਦੇ ਜਿਉਂਦੇ ਆ।
ਮੈਂ ਕਹਿਣਾ ਅੱਜ ਉਹ ਬੰਦੇ ਮਰਿਆਂ ਨਾਲ ਵੱਧ ਆ। ਅੱਜ ਉਹਨਾਂ ਦੇ ਪਰਿਵਾਰ ਦਾ ਹਾਲ ਜਾ ਕੇ ਪੁੱਛ ਲਓ, ਉਹ ਪੁਲਿਸ ਵਾਲਿਆਂ ਦਾ ਪਰਿਵਾਰ ਵੀ ਦੁਖੀ ਹੋਊਗਾ ਉਹਨਾਂ ਤੋਂ ਕਿ ਸਾਡੇ ਬੰਦਿਆਂ ਤੇ ਸਾਨੂੰ ਇਹ ਯਕੀਨ ਨਹੀਂ ਸੀ ਕਿ ਇਹ ਜ਼ਾਲਮ ਪਲੇ ਵਿੱਚ ਪੈ ਜਾਣਗੇ। ਠੀਕ ਹੈ ਕਿ ਭਾਈ ਤੁਸੀਂ ਨੌਕਰੀ ਕਰੋ, ਸਰਕਾਰ ਦੀ ਤੁਸੀਂ ਨੌਕਰੀ ਬਜਾਓ, ਠੀਕ ਹੈ ਕਿ ਕ੍ਰਾਈਮ ਹੁੰਦਾ ਉਹਨੂੰ ਤੁਸੀਂ ਰੋਕੋ, ਉਹਨੂੰ ਤੁਸੀਂ ਫੜੋ, ਫੜ ਕੇ ਉਹਨੂੰ ਅਦਾਲਤ ਦੇ ਵਿੱਚ ਪੇਸ਼ ਕਰੋ। ਅਦਾਲਤ ਦਾ ਗਾਹਾਂ ਕੰਮ ਰਹਿ ਗਿਆ ਕਿ ਭਾਈ ਉਹਨੂੰ ਸਜ਼ਾ ਕਿੰਨੀ ਬਣਦੀ ਹੈ ਤੇ ਕਿੰਨੀ ਦੇਣੀ ਆ। ਤੁਸੀਂ ਆਪ ਜੱਜ, ਆਪ ਵਕੀਲ, ਆਪ ਹੀ ਸਭ ਕੁਝ ਬਣ ਗਏ ਆ। ਜੇਕਰ ਸਾਡੀਆਂ ਕੋਰਟਾਂ ਅਦਾਲਤਾਂ ਸਾਡੀਆਂ ਜੇਕਰ ਨਿਆਂ ਜਲਦੀ ਕਰਦੀਆਂ ਹੁੰਦੀਆਂ ਨਾ ਅੱਜ, ਤਾਂ ਮੈਨੂੰ ਲੱਗਦਾ ਕਿ ਸਿੱਖ ਕੌਮ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਸਾਡੀਆਂ ਅਦਾਲਤਾਂ ਤੀਹ ਤੀਹ ਸਾਲ, ਬੱਤੀ ਬੱਤੀ ਸਾਲ, ਚਾਲੀ ਚਾਲੀ ਸਾਲ ਲੰਘਾ ਦਿੰਦੀ ਆ। ਸੱਜਣ ਕੁਮਾਰ ਵਰਗੇ ਦੋਸ਼ੀ, ਜਗਦੀਸ਼ ਟਾਈਟਲਰ ਵਰਗੇ ਦੋਸ਼ੀ ਚਾਲੀ ਚਾਲੀ ਸਾਲ ਹੋ ਗਏ, ਇਕੱਲੇ ਸੱਜਣ ਕੁਮਾਰ ਨੂੰ ਸਜ਼ਾ ਹੋਈ ਆ। ਸਿੱਖਾਂ ਦਾ ਸਰੇਆਮ ਕਤਲੇਆਮ ਕੀਤਾ ਤੇ ਫਿਰ ਅੱਜ ਬੇਸ਼ੱਕ ਚਲੋ ਸਜ਼ਾਵਾਂ ਮਿਲਦੀਆਂ ਨੇ, ਜਿਨ੍ਹਾਂ ਨੇ ਤੀਹ ਤੀਹ ਬੱਤੀ ਬੱਤੀ ਸਾਲ ਹੋ ਗਏ ਤੇ ਸਜ਼ਾਵਾਂ ਮਿਲਦੀਆਂ ਨੇ, ਪਰ ਜੇਕਰ ਇਹੀ ਸਜ਼ਾਵਾਂ ਸਾਲ, ਦੋ ਸਾਲ, ਤਿੰਨ ਸਾਲਾਂ, ਵੱਧ ਤੋਂ ਵੱਧ ਚਾਰ ਸਾਲਾਂ ਦੇ ਵਿੱਚ ਜੇ ਸਜ਼ਾਵਾਂ ਮਿਲਣ, ਨਿਰਪੱਖ ਜਾਂਚ ਕਰੇ, ਤਾਂ ਮੈਨੂੰ ਲੱਗਦਾ ਕਿ ਇਹੋ ਜਿਹੇ ਝੂਠੇ ਪੁਲਿਸ ਮੁਕਾਬਲੇ ਬਹੁਤ ਘੱਟ ਜਾਣ। ਤੇ ਜਿਹੜਾ ਕਿ ਇੱਕ ਸਜ਼ਾ ਵੀ ਇਹੋ ਜਿਹੀ ਹੋਣੀ ਚਾਹੀਦੀ, ਜੇਕਰ ਇਨਕੁਆਰੀ ਹੋਵੇ, ਸੀਬੀਆਈ ਇਨਕੁਆਰੀ ਕਰੇ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਜਾਣੀ ਕਿ ਡਬਲ ਹੋਣੀ ਚਾਹੀਦੀ ਆ, ਜਾਣੀ ਕਿ ਤਿੰਨ ਸੌ ਦੋ ਦਾ ਮੁਕੱਦਮਾ ਉਹਨਾਂ ਤੇ ਚਲਾ ਕੇ ਤੇ ਉਹਨਾਂ ਨੂੰ ਡਬਲ ਸਜ਼ਾਵਾਂ ਹੋਣੀਆਂ ਚਾਹੀਦੀਆਂ। ਤੇ ਤੁਸੀਂ ਇਸ ਤੇ ਕੀ ਰਾਏ ਰੱਖਦੇ ਹੋ ਕਿ ਕੀ ਕਾਰਨ ਹੋ ਸਕਦਾ ਬੱਚੇ ਨੂੰ ਮਾਰਨ ਦਾ, ਕਿਉਂ ਰੀਜਨ ਆ, ਕੀ ਇਹਦੇ ਵਿੱਚ ਕਿੱਥੇ ਕੁ ਗੱਲ ਖੜੀ ਆ, ਇਹ ਆਉਣ ਵਾਲੇ ਟਾਈਮ ਦੇ ਵਿੱਚ ਖੁਲਾਸੇ ਕਰਾਂਗੇ। ਤੇ ਬਾਕੀ ਤੁਸੀਂ ਉਹਨਾਂ ਪੁਲਿਸ ਵਾਲਿਆਂ ਦੇ ਜਿਹੜਾ ਜਿਨ੍ਹਾਂ ਨੇ ਪਾਪ ਕਮਾਇਆ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ, ਉਹ ਵੀ ਆਪਣੇ ਕਮੈਂਟ ਜ਼ਰੂਰ ਲਿਖਿਓ। ਤੁਸੀਂ ਵੇਖਦੇ ਰਹੋ ਪੰਜਾਬੀ ਵਿਰਸਾ ਟੀਵੀ, ਮੈਂ ਹਾਂ ਮੱਖਣ ਸਿੰਘ ਉੱਭਾ।
ਤੁਸੀਂ ਦੇਖ ਰਹੇ ਹੋ ਪੰਜਾਬੀ ਵਿਰਸਾ ਟੀਵੀ।
ਕਿਸੇ ਨੂੰ ਦੁੱਖ ਤਕਲੀਫ ਦੇ ਕੇ ਤੁਸੀਂ ਖੁਸ਼ ਨਹੀਂ ਰਹਿ ਸਕਦੇ। ਜੇ ਕਿਸੇ ਨੂੰ ਤਕਲੀਫ ਦਿਓਗੇ, ਬਦਲੇ 'ਚ ਤੁਹਾਨੂੰ ਵੀ ਤਕਲੀਫ ਹੀ ਮਿਲਣੀ ਹੈਗੀ ਹੈ। ਆਰਜ਼ੀ ਖੁਸ਼ੀ ਜ਼ਰੂਰ ਮਿਲ ਸਕਦੀ ਹੈਗੀ ਹੈ। ਚਾਰ ਪੁਲਿਸ ਵਾਲੇ ਜਿਨ੍ਹਾਂ ਨੇ ਕਿ ਜੀ ਜਸਪ੍ਰੀਤ ਸਿੰਘ ਦਾ ਫੇਕ ਇਨਕਾਊਂਟਰ ਕੀਤਾ ਵਕਤੀ ਤੌਰ ਤੇ, ਤੇ ਉਹ ਨਸ਼ੇ 'ਚ ਸੀਗੇ, ਤਾਕਤ 'ਚ ਸੀਗੇ, ਉਹਨਾਂ ਨੇ ਜਾ ਕੇ ਫਿਰ ਕਰਨਲ ਬਾਠ ਨੂੰ ਵੀ ਕੁੱਟਿਆ ਔਰ ਉਹਨੂੰ ਵੀ ਇਹ ਗੱਲ ਕਹੀ ਕਿ ਅਸੀਂ ਹੁਣੀ ਹੁਣੀ ਇਨਕਾਊਂਟਰ ਕਰਕੇ ਆਏ ਹਾਂ, ਤੇਰਾ ਵੀ ਅਸੀਂ ਇਹੀ ਹਾਲ ਕਰਾਂਗੇ। ਲੇਕਿਨ ਹੁਣ ਉਹ ਨਸ਼ਾ ਉਤਰ ਗਿਆ ਹੈਗਾ ਵਾ, ਅਸਲੀਅਤ ਲੋਕਾਂ ਦੇ ਸਾਹਮਣੇ ਆ ਗਈ ਹੈਗੀ ਹੈ। ਕਿਸੇ ਬੇਗੁਨਾਹ ਨੂੰ ਜਦੋਂ ਮਾਰਿਆ ਜਾਂਦਾ ਤੇ ਜ਼ੁਲਮ ਕੀਤਾ ਜਾਂਦਾ ਹੈ ਤੇ ਉਹਦੀ ਜਿਹੜੀ ਬਦਦੁਆ ਹੈ ਉਹ ਅਰਸ਼ ਤੱਕ ਪਹੁੰਚਦੀ ਹੈ, ਜਿਹੜਾ ਅਰਸ਼ ਹਿਲਾ ਦਿੰਦੀ ਹੈਗੀ ਆ। ਔਰ ਉਹ ਪੁਲਿਸ ਵਾਲਿਆਂ ਦਾ ਵੀ ਹੁਣ ਇਹੀ ਹਾਲ ਹੋਣ ਡਿਆ ਹੈਗਾ ਵੈ, ਕਿਉਂਕਿ ਜਿਹੜੇ ਹਰਾਮ ਦੀਆਂ ਕਮਾਈਆਂ ਕਰਕੇ ਆਪਣੀਆਂ ਔਲਾਦਾਂ ਨੂੰ ਖਿਲਾਉਂਦੇ ਹੈਗੇ ਆ, ਉਹਨਾਂ ਨੂੰ ਅੱਛੀ ਜ਼ਿੰਦਗੀ ਦੇਣਾ ਚਾਹੁੰਦੇ ਹੈਗੇ ਆ, ਐਂਡ ਦੇ ਉੱਤੇ ਉਹਨਾਂ ਦਾ ਅੰਜਾਮ ਬਹੁਤ ਭਿਆਨਕ ਹੁੰਦਾ ਔਰ ਇਸ ਪੁਲਿਸ ਵਾਲਿਆਂ ਦਾ ਤੇ ਅੰਜਾਮ ਹੁਣੀ ਭਿਆਨਕ ਹੋ ਗਿਆ ਹੈਗਾ ਵੈ, ਕਿਉਂਕਿ ਅਸਲੀਅਤ ਸਭ ਦੇ ਸਾਹਮਣੇ ਆ ਗਈ ਹੈ, ਜੋ ਸੱਚਾਈ ਸੀ ਸਭ ਦੇ ਸਾਹਮਣੇ ਆ ਗਈ ਹੈਗੀ ਹੈ। ਜਿਸ ਤਰ੍ਹਾਂ ਕਿ ਉਹਨਾਂ ਦੇ ਮਾਤਾ ਪਿਤਾ ਦੀ ਅਰਦਾਸ ਹੈਗੀ ਹੈ ਕਿ ਸਾਡੇ ਬੱਚੇ ਨੂੰ ਅਗਰ ਉਹਨੇ ਕੋਈ ਜੁਰਮ ਕੀਤਾ ਸੀਗਾ ਤੇ ਉਹਦੀ ਸਜ਼ਾ ਦਿੰਦੇ, ਉਹਦਾ ਐਨਕਾਊਂਟਰ ਨਾ ਕਰਦੇ। ਹੁਣ ਉਹ ਇਨਸਾਫ ਦੀ ਉਮੀਦ ਲਾਈ ਬੈਠੇ ਹੈਗੇ ਔਰ ਉਹਨਾਂ ਨੂੰ ਇਨਸਾਫ ਜ਼ਰੂਰ ਮਿਲੇਗਾ। ਬਾਕੀ ਫਿਰ ਤੁਸੀਂ ਕੀ ਕਹਿੰਦੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।